ਕੀ ਨਾਮ ਆ ਸਰਦਾਰ ਜੀ?
ਕਸ਼ਮੀਰ ਸਿੰਘ।
ਤੁਹਾਡਾ ਜੀ?
ਗੁਰਮੇਜ ਸਿੰਘ ਜੀ। ਨਿਸ਼ਾਨ ਸਿੰਘ ਜੀ।
ਸਰਜੀਤ ਸਿੰਘ ਜੀ।
ਕੀ ਸਮੱਸਿਆ ਇੱਥੇ?
ਸਮੱਸਿਆ ਦੱਸੋ।
ਸਮੱਸਿਆ ਤੇ ਵੇਖ ਹੀ ਲਿਆ ਤਾਂ।
ਪਾਣੀ ਦੀ। ਪਾਣੀ ਖੜਾ ਰਿਹਾ।
ਪਾਣੀ ਦੇ ਜੇ ਕਣਕ ਵੀ ਨਹੀਂ ਬੀਜੀ ਜਾਣੀ ਸਾਡੇ ਕੋਲ।
ਅੱਛਾ।
ਸਾਡਾ ਬੁਰਾ ਹਾਲ ਰਹਿਣਾ।
ਠੀਕ ਹੈ ਜੀ, ਇਹ ਪਿੰਡ ਸ਼ਹਿਜ਼ਾਦਾ ਵਾ। ਕਿੰਨੇ ਏਕੜ ਜ਼ਮੀਨ ਹੈ ਇਹ ਲਗਭਗ?
ਇਹ 10-15 ਕਿੱਲੇ ਦੇ ਲਾਗੇ ਹੋ ਗਈ ਆ।
ਇਹ ਤੁਹਾਡੇ ਚਵਾਂ ਕਿਸਾਨਾਂ ਦੀ। ਆਹ ਪਾਣੀ ਖੜਾ ਜੀ, ਇੱਥੇ ਤਾਂ ਕਣਕ ਬੀਜਣ ਦੀ ਕੋਈ ਗੁੰਜਾਇਸ਼ ਨਹੀਂ ਹੈਗੀ। ਇਹ ਪਿੰਡ ਸ਼ਹਿਜ਼ਾਦਾ, ਰਮਦਾਸ ਦੇ ਨੇੜੇ, ਅੰਮ੍ਰਿਤਸਰ ਜ਼ਿਲ੍ਹਾ। ਤੋ ਇੱਥੇ ਇਹ ਤਾਂ ਦੱਸਣਾ ਕਿਉਂਕਿ ਕਾਫੀ ਲੰਮਾ ਸਮਾਂ ਬੀਤਣ ਤੇ ਜਦੋਂ ਪਾਣੀ ਨਹੀਂ ਲੱਥਿਆ। ਤੇ ਕਿੰਨੇ ਕਿੰਨੇ ਫੁੱਟ ਪਾਣੀ ਹੋਊ ਹੁਣ?
ਤੇ ਪਾਣੀ ਹੋਣਾ ਜੇ 5-4 ਫੁੱਟ ਤੋਂ ਤਾਂ ਹੋ ਸਕਦਾ ਕਿਤੇ ਤਾਰੀ ਹੋਵੇ।
ਅੱਛਾ।
ਹਾਂਜੀ।
ਹਲੇ ਵੀ ਇੰਨਾ ਪਾਣੀ ਹੈਗਾ ਵਾ?
ਹਾਂਜੀ।
ਠੀਕ। ਹਾਂਜੀ, ਕੀ ਨਾਂ ਆ ਜੀ?
ਮੇਰਾ ਨਾਂ ਦਿਲਬਾਗ ਸਿੰਘ ਹੈ ਜੀ।
ਅੱਛਾ, ਦਿਲਬਾਗ ਸਿੰਘ। ਪਿੰਡ ਕਿਹੜਾ?
ਪਿੰਡ ਸ਼ਹਿਜ਼ਾਦਾ।
ਠੀਕ ਹੈ ਜੀ, ਆਪਣਾ?
ਹਰਪ੍ਰੀਤ ਸਿੰਘ ਜੀ।
ਸ਼ਹਿਜ਼ਾਦਾ ਪਿੰਡ ਆ?
ਪਿੰਡ ਜੱਟਾ, ਪੈਲੀ ਸ਼ਹਿਜ਼ਾਦਾ ਜੀ ਸਾਡੀ।
ਸਾਡਾ ਜੀ।
ਹਾਂਜੀ।
ਅੱਛਾ, ਤੇ ਇਹ ਕੀ ਆ, ਆਹ ਜਿਹੜਾ ਪਾਣੀ ਖੜਾ ਵਾ ਸ਼ਹਿਜ਼ਾਦੇ ਪਿੰਡ 'ਚ, ਕੀ ਹੈ, ਮੰਡ ਆ?
ਹਾਂਜੀ, ਥੱਲੇ ਮੰਡ 100 ਕਿੱਲੇ, 100 ਤੋਂ ਉੱਪਰ ਹੀ ਹੋਏਗਾ ਜਿਹੜਾ ਮਤਲਬ ਪਾਣੀ ਜਿਹੜਾ ਉਦੋਂ ਦਾ ਖਲੋਤਾ, ਜਦੋਂ ਆਇਆ ਹੜ੍ਹ, ਉਦੋਂ ਬਾਅਦ ਜੀ ਰਿਹਾ।
ਕਣਕ ਬੀਜੀ ਜਾਊ ਇਹਦੇ 'ਚ?
ਬਹੁਤ ਮੁਸ਼ਕਲ ਹੈ ਜੀ।
ਅੱਛਾ।
ਹਾਂਜੀ।
ਕੀ ਚਾਹੁੰਦੇ ਜੀ?
ਅਸੀਂ ਕਹਿੰਦੇ ਆ ਕਿ ਕੋਈ ਸਰਕਾਰ ਕੋਈ ਮਦਦ ਕਰੇ।
ਠੀਕ ਆ।
ਕਿ ਪਾਣੀ ਦਾ ਕੋਈ ਵਿਕਾਸ ਕਰਦੇ ਹੋ। ਇਹ ਥੱਲੇ ਪੁਲੀ ਹੈ ਨਹੀਂ ਕੋਈ, ਦੋਵੇਂ ਬੰਨੇ ਪੁਲੀ ਹੁੰਦੀ ਤੇ ਪਾਣੀ ਸਾਰਾ ਨਿਕਲ ਜਾਣਾ ਸੀ।
ਠੀਕ ਹੈ, ਚਲੋ ਵੀ ਇਹਨਾਂ ਦੀ ਬੇਨਤੀ ਆ, ਅਸੀਂ ਵੀ ਇੱਥੇ ਆਏ, ਇਹਨੂੰ ਦੇਖਿਆ ਵੀ ਇੱਥੇ ਤੇ ਕਣਕ ਕੁਣਕ ਤਾਂ ਨਹੀਂ ਬੀਜੀ ਜਾਣੀ ਜੋ ਹਾਲਾਤ ਨੇ। ਤੁਸੀਂ ਦੇਖ ਲਓ, ਬਹੁਤ ਲੰਮਾ ਵਾ ਇਹ, 100 ਏਕੜ ਤੋਂ ਵੀ ਸ਼ਾਇਦ ਪਲੱਸ ਹੋਵੇ ਇਹਨਾਂ ਦਾ ਕਹਿਣਾ, 100, 150। ਇਹਦੇ ਪਿਛਲੇ ਬੰਨੇ ਬੈਕ ਸਾਈਡ ਤੇ ਵੀ ਇਹੀ ਹਾਲ ਹੈ। ਤੇ ਇੱਥੇ ਪਾਣੀ ਕੱਢਣ ਦਾ ਜੇ ਉਪਰਾਲਾ ਪੰਜਾਬ ਦੇ ਅੰਦਰੋਂ ਕੁਝ ਹੋ ਜੇ, ਸਰਕਾਰ ਨੂੰ ਕਰਨਾ ਚਾਹੀਦਾ। ਅਸੀਂ 6 ਅਕਤੂਬਰ ਨੂੰ ਇਸੇ ਕਰਕੇ ਰੱਖਿਆ ਵੀ ਇਹਨਾਂ ਨੂੰ ਦਬਾਅ ਬਣਾਈਏ, ਪਰ ਉਹਦੇ ਕੋਲ ਉਮੀਦਾਂ ਘੱਟ ਨੇ। ਜੇ ਕਿਸੇ ਵੀਰ ਨੇ ਇਸ ਇਲਾਕੇ 'ਚ ਆਉਣਾ ਵੀ ਕੋਈ ਪਾਣੀ ਅਸੀਂ ਗੱਡੀ ਢੰਗ ਨਾਲ ਕੱਢ ਕੁੱਢ ਸਕੀਏ, ਥੱਲੇ ਖੜ ਸਕੀਏ, ਤਾਂ ਜੋ ਇੱਥੇ ਕਿਤੇ ਕਣਕ ਬੀਜਣ ਦੀ ਗੁੰਜਾਇਸ਼ ਹੋਵੇ, ਨਹੀਂ ਤਾਂ ਫਿਰ ਇਹਨਾਂ ਦੀਆਂ, ਕਿਉਂਕਿ ਦੋ ਫਸਲਾਂ ਦਾ ਮੁਆਵਜ਼ਾ ਬਣਦਾ ਇਹਨਾਂ ਦਾ। ਇਸ ਕਰਕੇ ਇਹ ਪੱਖ ਵੀ ਵਿਖਾਉਣਾ ਸੀ ਵੀ ਬਹੁਤ ਸਾਰੇ ਏਰੀਏ ਸ਼ਾਇਦ ਕਣਕ ਹੀ ਨਾ ਬੀਜੀ ਜਾਵੇ।